ਉਹ ਚਾਹੁੰਦਾ ਹੈ ਕਿ ਇੱਥੇ ਜਿਹੜਾ ਆ ਕੇ ਉਹ ਸਿੰਘ ਸਜਿਆ ਜਾਵੇ ਜਾਂ ਦਸਤਾਰਾਂ ਬੰਨਿਆ ਜਾਣ, ਕਿਉਂਕਿ ਵੱਖ-ਵੱਖ ਜਿਹੜੇ ਨੇ ਦਸਤਾਰਾਂ ਦੇ ਲੰਗਰ ਜਿਹੜੇ ਨੇ ਉਹ ਇੱਥੇ ਲਾਏ ਗਏ ਨੇ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਮੇਨ ਗੁਰਦੁਆਰਾ ਸਾਹਿਬ ਤੋਂ ਦੂਜੇ ਪਾਸੇ ਦਿਖਾਈਏ ਤਾਂ ਉਹ ਜੋਤੀ ਸਰੂਪ ਸਾਹਿਬ ਨੂੰ ਜਿਹੜਾ ਜਾਂਦਾ ਉਹ ਰਸਤਾ ਆ, ਜਿੱਥੇ ਜਿਹੜਾ ਇਸ ਸਮੇਂ ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਨਤਮਸਤਕ ਹੋ ਰਹੀ ਹੈ, ਕਿਉਂਕਿ ਉਹੀ ਥਾਂ ਹੈ ਉਹ ਜਿੱਥੇ ਸੰਸਕਾਰ ਕੀਤਾ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਦਾ, ਜਿਹੜਾ ਆ ਮਾਤਾ ਗੁਜਰੀ ਜੀ ਦਾ। ਸੋ ਇਹ ਜਿਹੜੀ ਆ ਪੂਰੀ ਸਿੰਘ ਸਭਾ ਜਿਹੜੀ ਤਿੰਨ ਦਿਨ ਦੀ ਜਿਹੜੀ ਸਭਾ ਆ, ਉਹਦੇ ਵਿੱਚ ਇਸੇ ਤਰੀਕੇ ਨਾਲ ਲੋਕ ਜਿਹੜੇ ਨੇ ਉਹ ਹਾਜ਼ਰੀ ਲਾਉਂਦੇ ਆ, ਸੰਗਤਾਂ ਹਾਜ਼ਰੀ ਲਾਉਂਦੀਆਂ ਨੇ। ਹਾਲਾਂਕਿ ਬਹੁਤ ਸਾਰੇ ਜਿਹੜੇ ਐਸੇ ਲੋਕ ਹੁੰਦੇ ਜਿਹੜੇ ਨਵੇਂ ਜਾਂ ਪਹਿਲੀ ਵਾਰ ਆਉਂਦੇ ਨੇ, ਪਰ ਉਹ ਜ਼ਰੂਰ ਇਹ ਆ ਕੇ ਇੱਥੇ ਅਹਿਸਾਸ ਕਰਦੇ ਨੇ ਕਿ ਕਿੱਡੀ ਵੱਡੀ ਉਹ ਲਾਸਾਨੀ ਕੁਰਬਾਨੀ ਹੋਵੇਗੀ, ਕਿੰਨੀ ਵੱਡੀ ਜਿਹੜੀ ਉਹ ਕੁਰਬਾਨੀ ਜਿਹੜੀ ਆ ਉਹ ਕੀਤੀ ਗਈ ਆ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਜਿਹੜਾ ਲੰਗਰ ਲਾਉਂਦਾ, ਸੇਵਾ ਕਰਦਾ ਨਜ਼ਰ ਆਉਂਦਾ। ਤਸਵੀਰ ਤੁਹਾਨੂੰ ਦਿਖਾਉਣਾ, ਦੇਖੋ ਦਸਤਾਰਾਂ ਸਜਾਉਣ ਦੀ ਗੱਲ ਆ। ਹੁਣ ਮਾਂ-ਬਾਪ ਜਿਹੜੇ ਨੇ ਛੋਟੇ ਬੱਚੇ ਬੱਚੇ ਦੇ ਦਸਤਾਰ ਸਜਾਉਣ ਲਈ ਜਿਹੜੇ ਇੱਥੇ ਆਇਆ, ਦਸਤਾਰ ਸਜਾਉਣ ਲੱਗਿਆ ਤੁਸੀਂ ਸਪੈਸ਼ਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸੇਵਾ ਲਾਈ ਹੋਈ ਆ, ਬੜਾ ਅੱਛਾ ਲੱਗ ਰਿਹਾ ਇੱਥੇ ਦੇਖ ਕੇ। ਮੈਂ ਅ, ਦੋ ਹਜ਼ਾਰ ਦਸ ਦੇ ਵਿੱਚ ਆਈ ਸੀ। ਇਸ ਵਾਰੀ ਮੇਰਾ ਬੜਾ ਮਨ ਸੀ ਕਿ ਮੈਂ ਇੱਥੇ ਦਰਸ਼ਨ ਕਰਨ ਲਈ ਆਵਾਂ, ਆਪਣੇ ਬੱਚਿਆਂ ਨੂੰ ਲੈ ਕੇ ਆਵਾਂ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਵੇ ਇਸ ਚੀਜ਼ ਬਾਰੇ। ਧੰਨਵਾਦ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ, ਧੰਨਵਾਦ ਕਰਨਾ ਚਾਹੂੰਗੀ ਵੀਰ।
ਹੁਣ ਦਸਤਾਰ ਸਜਾਉਣ ਲੱਗੇ ਹੋ ਬੱਚੇ ਦੇ ਛੋਟੇ ਦੇ,
ਹਾਂਜੀ, ਬੱਚੇ ਛੋਟੇ ਦੇ ਦਸਤਾਰ ਸਜਾਉਣ ਲੱਗੇ।
ਪਹਿਲਾਂ ਕਦੇ ਸਜਾਈ?
ਅ, ਨਹੀਂ, ਪਹਿਲਾਂ ਕਦੀ ਨਹੀਂ ਸਜਾਈ ਦਸਤਾਰ।
ਸੋ ਦੇਖੋ ਇਹ ਚੀਜ਼ ਹੈਗੀ ਆ ਬਈ ਜੀ, ਸੇਵਾ ਲਗਾਤਾਰ ਦਸਤਾਰਾਂ ਦੀ ਚੱਲ ਰਹੀ ਆ, ਕਿੰਨਾ ਕੁ ਫਰਕ ਪੈਂਦਾ ਇਸ ਨਾਲ ਲੋਕ?
ਵਾਹਿਗੁਰੂ ਜੀ, ਸਾਡਾ ਕੰਮ ਹੁੰਦਾ ਸਿੱਖੀ ਨਾਲ ਜੋੜਨਾ। ਅਸੀਂ ਲੁਧਿਆਣੇ ਤੋਂ ਹਰ ਸਾਲ ਹੀ ਸਾਡਾ ਛੇਵਾਂ ਸ- ਦਸਤਾਰ ਕੈਂਪ ਹੈਗਾ। ਸੋ ਵਾਹਿਗੁਰੂ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਆਪਣੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ, ਉਹ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਸੋ ਅਸੀਂ ਸਿੰਘਾਂ ਨੂੰ ਪ੍ਰੇਰਿਤ ਕਰੀਏ, ਜਿਹੜੇ ਬੱਚੇ ਜਿਹੜੇ ਬੱਚੇ ਦਾੜੀ ਕੱਢਦੇ ਆ ਜਾਂ ਕੋਈ ਵੱਡੇ ਦਾੜੀ ਕੱਢਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ, ਅਸੀਂ ਤੁਹਾਨੂੰ ਨਵੀਆਂ ਦਸਤਾਰਾਂ ਦੇਵਾਂਗੇ, ਤੁਸੀਂ ਸਾਡੇ ਨਾਲ ਜੁੜੋ ਤੇ ਸਾਡੇ ਕੋਲ ਦਸਤਾਰਾਂ ਬਣਾਓ ਜੀ।
ਸੋ ਬਿਲਕੁਲ ਬਹੁਤ ਵੱਡੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ। ਛੋਟਾ ਬੱਚਾ ਜਿਵੇਂ ਜਿਹੜੇ ਮਾਤਾ ਪਿਤਾ ਉਹਨਾਂ ਨਾਲ ਲੈ ਕੇ ਆਏ ਕਿ ਕਿ ਇਹਨਾਂ ਦਸਤਾਰਾਂ ਜਿਹੜੀਆਂ ਸਜਾਈਆਂ ਜਾਣ। ਦੇਖੋ ਜਦ ਇੱਥੇ ਇਸ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਦਸਤਾਰ ਸਜਦੀ ਆ ਤਾਂ ਉਹ ਦਸਤਾਰ ਜਿਹੜੀ ਹਮੇਸ਼ਾ ਹੀ ਕਾਇਮ ਰੱਖੀ ਜਾਂਦੀ ਆ। ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਅਸੀਂ ਇੱਥੇ ਦੇਖੀਆਂ ਨੇ ਕਿ ਜਦ ਲੋਕ ਇੱਥੇ ਪਹੁੰਚਦੇ ਨੇ, ਸਿੰਘ ਸਜਦੇ ਨੇ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਬੇਗੋਵਾਲ ਤੋਂ ਆਏ ਹਾਂ।
ਬੇਗੋਵਾਲ ਤੋਂ ਆਏ ਹੋ। ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਮੇਰੇ ਕੋਲ ਮੇਰੇ ਸਹੁਰੇ ਆ ਜੀ ਉਰੇ।
ਅੱਛਾ, ਉਰੇ ਆਉਂਦੇ ਰਹਿੰਦੇ ਹੋ ਤੁਸੀਂ। ਕਿਵੇਂ ਦੇਖਦੇ ਹੋ ਬਾਪੂ ਜੀ, ਇਹ ਲਗਾਤਾਰ ਜਿਹੜੀ ਸੰਗਤ ਇਕੱਠੀ ਹੋ ਰਹੀ ਹੈ ਇੱਥੇ?
ਕੱਲ੍ਹ ਸੰਗਤ ਤਾਂ ਅਜੇ ਵਧਣੀ ਹੈ ਜੀ ਹੋਰ ਸ਼ਾਮ ਤੱਕ, ਸ਼ਾਮ ਤੱਕ ਵੱਧ ਜਾਣੀ ਹੈ ਸੰਗਤ।
ਹਾਂ ਚੱਲ
ਕੱਲ੍ਹ ਨੂੰ ਇਦੋਂ ਵੀ ਜ਼ਿਆਦਾ ਹੋਊਗੀ।
ਹੂੰ
ਕੱਲ੍ਹ ਨੂੰ ਨਗਰ ਕੀਰਤਨ ਆ, ਕੱਲ੍ਹ ਨੂੰ ਇਦੋਂ ਵੀ ਵੱਧ ਜਾਣੀ ਆ।
ਹੂੰ ਨਗਰ ਕੀਰਤਨ ਤੇ ਹੋਰ ਵੀ ਸੰਗਤ ਆ ਜਾਂਦੀ
ਹਾਂਜੀ, ਹੋਰ ਵੀ ਆਊਗੀ। ਅੱਜ ਸ਼ਾਮ ਤੱਕ ਆ ਹੀ ਜਾਣਾ ਸੰਗਤ ਨੇ।
ਆ ਹੀ ਜਾਣਾ। ਬਿਲਕੁਲ ਗੱਲ ਸਹੀ ਆ। ਦੇਖੋ ਬੇਗੋਵਾਲ ਤੋਂ, ਵੱਖ-ਵੱਖ ਥਾਵਾਂ ਤੋਂ ਜਿਹੜੇ ਜਿਹੜੇ ਆਏ ਨੇ। ਤੁਸੀਂ ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ?
ਲਕਸਰ ਦਾ, ਲਕਸਰ ਤੋਂ, ਲਕਸਰ।
ਲਕਸਰ ਤੋਂ ਆਏ ਹੋ, ਬੜੀ ਦੂਰੋਂ ਆਏ ਹੋ, ਉੱਤਰਾਖੰਡ ਤੋਂ ਖਾਸ ਕਰਕੇ ਆਏ ਇੱਥੇ ਨਤਮਸਤਕ ਹੋਣ।
ਉੱਤਰਾਖੰਡ, ਉੱਤਰਾਖੰਡ। ਹਾਂਜੀ ਹਾਂਜੀ, ਖਾਸ ਕਰਕੇ ਆਏ ਦਰਸ਼ਨ ਕਰਨੇ।
ਪਹਿਲਾਂ ਵੀ ਆਏ ਕਦੇ?
ਦੂਜੀ ਵਾਰ ਆਏ।
ਦੂਜੀ ਵਾਰ ਆਏ।
ਹਾਂਜੀ, ਬਹੁਤ ਅੱਛਾ ਲੱਗਦਾ, ਬਹੁਤ ਚੰਗਾ ਲੱਗਦਾ, ਬਹੁਤ ਬਹੁਤ ਹੀ।
ਕਿਵੇਂ ਮਹਿਸੂਸ ਹੁੰਦਾ ਆ ਕੇ?
ਅਸੀਂ ਆਨੇ ਦਾ ਕੋਈ ਪ੍ਰੋਗਰਾਮ ਹੀ ਨਹੀਂ ਥਾ, ਅਚਾਨਕ ਹੀ ਪ੍ਰੋਗਰਾਮ ਬਣ ਗਿਆ। ਤਬੀਅਤ ਖਰਾਬ ਹੋ ਰਹੀ थी परसों ਬਹੁਤ ਜ਼ਿਆਦਾ, ਬਸ ਅਚਾਨਕ ਬਾਬੇ ਲੈ ਕੇ ਆ ਗਏ ਕਿ ਚੱਲ ਤੁਸੀਂ।
ਕਿੰਨੇ ਦਿਨ ਹੋ ਗਏ ਆਏ ਹੋਏ?
ਹੁਣੀ ਆਏ ਹੈ।
ਅੱਜ ਹੀ ਆਏ ਹੋ ਤੇ ਕੱਲ ਨਗਰ ਕੀਰਤਨ ਚ ਸ਼ਾਮਿਲ ਹੋਵੋਗੇ?
ਹਾਂ, ਸਵੇਰੇ। ਹਾਂ, ਕੱਲ ਨਗਰ ਕੀਰਤਨ ਸ਼ਾਮਿਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਹ ਤਸਵੀਰਾਂ ਨੇ। ਭਾਈ, ਕਿਹੜੀ ਜਗ੍ਹਾ ਤੇ ਆਏ ਤੁਸੀਂ, ਕਿੱਥੋਂ ਆਏ?
ਅਸੀਂ ਜੀ ਮੂਸਾ ਪਿੰਡ ਤੋਂ ਆਏ ਹਾਂ, ਜ਼ਿਲ੍ਹਾ ਸਾਡਾ ਮਾਨਸਾ ਜੀ।
ਮੁਕਤਸਰ ਤੋਂ, ਮੁਕਤਸਰ ਤੋਂ ਆਏ ਹੋ ਤੇ ਅੱਛਾ, ਮੂਸਾ ਪਿੰਡ ਮਾਨਸਾ ਤੋਂ।
ਮੂਸਾ ਪਿੰਡ ਜੀ, ਜ਼ਿਲ੍ਹਾ ਮਾਨਸਾ ਜੀ। ਹਾਂਜੀ।
ਤੇ ਕਿਵੇਂ ਬਾਈ ਦੇਖਦੇ ਹੋ ਸਾਰਾ ਜਿੱਥੇ ਸ਼ਰਧਾ ਦੇ ਫੁੱਲ ਲੋਕ ਭੇਟ ਕਰਨ ਆ ਰਹੇ ਆ, ਵੱਡੀ ਗਿਣਤੀ ਸੰਗਤ ਆਉਂਦੀ ਆ?
ਮੈਨੂੰ ਸਾਰਾ ਇੱਥੇ ਬਾਰ੍ਹਵਾਂ ਸਾਲ ਆ ਜੀ ਐਤਕੀ। ਬਹੁਤ ਹੀ ਸ਼ਰਧਾ ਨਾਲ ਆਉਂਦੇ ਆ, ਬਹੁਤ ਹੀ ਸ਼ਰਧਾ ਨਾਲ ਪੰਜ ਦਿਨ ਲਾ ਕੇ ਜਾਂਦੇ ਆ ਜੀ। ਸ- ਇੱਕ ਪੋਹ ਤੋਂ ਸਾਡਾ ਪਰਿਵਾਰ ਸ਼ਹੀਦੀ ਦਿਹਾੜੇ ਤੇ ਚੱਲ ਪੈਂਦਾ ਜੀ, ਇੱਕ ਸੇਵਾ 'ਚ ਲੱਗ ਜਾਂਦਾ ਜੀ, ਚਾਹੇ ਅਸੀਂ ਪਿੰਡ ਸੇਵਾ ਕਰਗੇ ਜੀ, ਚਾਹੇ ਫਤਿਹਗੜ੍ਹ ਸਾਹਿਬ ਸੇਵਾ ਕਰਗੇ ਜੀ। ਜਿੰਨੀ ਵੀ ਲੋਕ ਇੱਥੇ ਸ਼ਰਧਾ ਨਾਲ ਆਉਂਦੇ ਆ, ਸਭ ਨੂੰ ਪਹਿਲਾਂ ਤਾਂ ਜੀ ਪ੍ਰਣਾਮ ਸ਼ਹੀਦਾਂ ਨੂੰ।
ਜੀ
ਤੁਹਾਡਾ ਵੀ ਚੈਨਲ ਵਾਲੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਦੇ ਤੁਸੀਂ ਚੈਨਲ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਹੋ, ਹਨਾ ਜੀ।
ਜੀ ਬਿਲਕੁਲ ਜੀ।
ਵੀ ਸਾ ਬਹੁਤ ਹੀ ਜ਼ਿਆਦਾਤਰ ਨੜਿਨਵੇਂ ਪਰਸੈਂਟ ਸੰਗਤ ਆ ਜਿਹੜੀ ਜੀ ਉਹ ਉਹ ਸ਼ਰਧਾ ਨਾਲ ਆਉਂਦੀ ਹੈ ਜੀ।
ਸੋ ਬਿਲਕੁਲ ਤਸਵੀਰਾਂ ਨਾਲ।
ਵੈਸੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਜੀ, ਨਿੱਕੀਆਂ ਜਿੰਦਾ ਸੀ, ਵੱਡਾ ਸਾਕਾ ਹੋ ਗਿਆ ਜੀ, ਸਾਰਿਆਂ ਨੂੰ ਪਤਾ ਹੀ ਹੈ ਜੀ। ਚਲੋ ਜੋ ਬੱਚੇ ਪਹਿਲੀ ਵਾਰ ਜਾਂ ਦੂਜੀ ਵਾਰ ਆਉਂਦੇ ਆ, ਹਨਾ ਜੀ, ਕਈ।
ਸੋਹਣੇ ਇੱਥੇ ਜੋ ਤਸਵੀਰਾਂ ਸਾਂਝਾ ਕੀਤੀਆਂ ਨੇ, ਤੁਹਾਡੇ ਬਹੁਤ ਬਹੁਤ ਧੰਨਵਾਦ।